Kamal Kaur ਭਾਬੀ ਦੇ ਕਤਲ ਦੇ ਮਾਮਲੇ ਦੇ ਵਿੱਚ amritpal mehron ਤੇ ਭੜਕੇ ਮੀਕਾ ਸਿੰਘ, ਕਿਹਾ ਨਿਹੰਗ ਸਿੰਘਾਂ ਦੇ ਵੱਲੋਂ ਇੱਕ ਮਹਿਲਾ ਦਾ ਕਤਲ ਸ਼ਰਮਨਾਕ, ਬੱਚਿਆਂ ਤੇ ਔਰਤਾਂ ਤੇ ਹੱਥ ਨਹੀਂ ਚੁੱਕਦੇ ਹੁੰਦੇ ਯੋਧੇ। amritpal mehron ਦੀ ਹਮਾਇਤ ਦੇ ਵਿੱਚ ਆਏ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਮਲਕੀਤ ਸਿੰਘ। ਕਮਲ ਕੌਰ ਭਾਬੀ ਦੇ ਕਤਲ ਨੂੰ ਦੱਸਿਆ ਜਾਇਜ਼, ਬੋਲੇ ਸਿੱਖ ਕੌਮ ਨੂੰ ਬਦਨਾਮ ਕਰਨ ਵਾਲਿਆਂ ਦੇ ਨਾਲ ਅਜਿਹਾ ਹੀ ਹੋਣਾ ਚਾਹੀਦਾ। Social media influencer Deepika Luthra ਨੂੰ ਮਿਲੀ ਸਿਕਿਉਰਿਟੀ। ਦੀਪਿਕਾ ਦੇ ਘਰ ਦੇ ਬਾਹਰ ਪੰਜਾਬ ਪੁਲਿਸ ਤੈਨਾਤ। amritpal mehron ਦੇ ਸਮਰਥਕ ਦੇ ਵੱਲੋਂ ਮਿਲ ਰਹੀਆਂ ਨੇ ਧਮਕੀਆਂ। ਕਮਲ ਕੌਰ ਭਾਬੀ ਦੇ ਕਤਲ ਦੇ ਮੁਲਜ਼ਮ amritpal mehron ਦਾ ਕੇਸ ਲੜਨਗੇ ਘੁੰਮਣ ਬ੍ਰਦਰਸ। ਕਿਹਾ ਸਰੈਂਡਰ ਕਰਨ ਦੇ ਲਈ ਤਿਆਰ ਹੈ amritpal mehron। ਯੂਥ ਨੂੰ ਖਰਾਬ ਕਰਨ ਵਾਲੇ ਇਨਫਲੂਐਂਸਰਸ ਦੇ ਉੱਤੇ ਵੀ ਹੋਵੇ ਕਾਰਵਾਈ। ਪੁਲਿਸ ਹਿਰਾਸਤ ਦੇ ਵਿੱਚ ਮਾਡਲ ਸਿੰਮੀ ਚੌਧਰੀ ਦਾ ਬॉयਫ੍ਰੈਂਡ ਸੁਨੀਲ। ਬॉयਫ੍ਰੈਂਡ ਸੁਨੀਲ ਤੇ ਸਿੰਮੀ ਦੇ ਕਤਲ ਦਾ ਸ਼ੱਕ, ਨਹਿਰ ਦੇ ਵਿੱਚੋਂ ਮਿਲੀ ਸੀ ਹਰਿਆਣਵੀ ਮਾਡਲ ਦੀ ਲਾਸ਼। ਮਾਨਸਾ ਦੇ ਪਿੰਡ ਜੋਗਾ ਦੇ ਵਿੱਚ ਪੁਰਾਣੇ ਖੂਹ ਦੇ ਵਿੱਚ ਡਿੱਗੀ ਸਾਜ਼ੀਆ ਖਾਨ। 4 ਘੰਟੇ ਦੇ ਰੈਸਕਿਊ ਆਪਰੇਸ਼ਨ ਤੋਂ ਬਾਅਦ ਐਨਡੀਆਰਐਫ ਨੂੰ ਮਿਲੀ ਲਾਸ਼। ਰਿਸ਼ਤੇਦਾਰੀ ਦੇ ਵਿੱਚ ਆਈ ਹੋਈ ਸੀ ਸ਼ਾਜ਼ੀਆ। ਮੋਹਾਲੀ ਦੇ ਕੁਰਾਲੀ ਦੇ ਵਿੱਚ ਪਾਸਟਰ ਬਜਿੰਦਰ ਦੇ ਚਰਚ ਦੇ ਨੇੜੇ ਗੈਰ ਕਾਨੂੰਨੀ ਉਸਾਰੀਆਂ ਦੀ ਕੀਤੀ ਜਾ ਰਹੀ ਨਿਸ਼ਾਨਦੇਹੀ। ਅਧਿਕਾਰੀਆਂ ਨੇ ਕਾਰਵਾਈ ਨੂੰ ਦੱਸਿਆ ਰੂਟੀਨ ਵਰਕ। ਕੁਝ ਲੋਕ ਪਾਸਟਰ ਤੇ ਲਗਾਏ ਨੇ ਨਾਜਾਇਜ਼ ਕਬਜ਼ੇ ਦਾ ਇਲਜ਼ਾਮ। ਸ਼ੇਰੇ ਪੰਜਾਬ ਦੀ ਬਰਸੀ ਮਨਾਉਣ ਦੇ ਲਈ ਐਸਜੀਪੀਸੀ ਪਾਕਿਸਤਾਨ ਨਹੀਂ ਭੇਜੇਗੀ ਜਥਾ। ਦੋਵੇਂ ਦੇਸ਼ਾਂ ਦੇ ਵਿਚਾਲੇ ਤਣਾਅ ਕਰਕੇ ਲਿਆ ਗਿਆ ਫੈਸਲਾ। 29 ਜੂਨ ਨੂੰ ਪਾਕਿਸਤਾਨ ਦੇ ਵਿੱਚ ਹੋਣੇ ਨੇ ਸਮਾਗਮ। ਫਤਿਹਗੜ੍ਹ ਸਾਹਿਬ ਦੇ ਵਿੱਚ ਨਿਹੰਗ ਸਿੰਘ ਦੀ ਗੁੰਡਾਗਰਦੀ, ਤਲਵਾਰ ਦੇ ਨਾਲ ਨੌਜਵਾਨ ਦੇ ਵੱਢੇ ਦੋਵੇਂ ਹੱਥ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋਇਆ ਮੁਲਜ਼ਮ। ਚੰਡੀਗੜ੍ਹ ਦੇ ਸੈਕਟਰ 9 ਦੇ ਵਿੱਚ ਪ੍ਰਦਰਸ਼ਨ ਕਰ ਰਹੇ ਐਨਐਸਯੂਆਈ ਵਰਕਰ ਪੁਲਿਸ ਨੇ ਹਿਰਾਸਤ 'ਚ ਲਏ। ਹਰਿਆਣਾ ਸੀਐਮ ਹਾਊਸ ਦਾ ਘਿਰਾਓ ਕਰਨ ਪਹੁੰਚੇ ਸਨ ਐਨਐਸਯੂਆਈ ਦੇ ਵਰਕਰ। ਹਰਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਹੋਏ ਲਾਠੀ ਚਾਰਜ ਦਾ ਕਰ ਰਹੇ ਸਨ ਵਿਰੋਧ। ਸਤਿ ਸ਼੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਇੱਕ ਪਾਸੇ ਕਤਲ, ਦੂਜੇ ਪਾਸੇ ਕਤਲ ਦੇ ਉੱਤੇ ਵਿਵਾਦ ਤੇ ਇੱਕ ਪਾਸੇ ਅਸ਼ਲੀਲ ਕੰਟੈਂਟ। ਜਿਸ ਮੁੱਦੇ ਦੇ ਉੱਤੇ ਸਮਾਜ ਵੀ ਦੋ ਹਿੱਸਿਆਂ 'ਚ ਵੰਡਿਆ ਨਜ਼ਰ ਆਵੇ, ਉਸ ਮੁੱਦੇ ਦੀ ਚਰਚਾ ਖੂਬ ਹੋ ਰਹੀ ਹੈ ਤੇ ਉਸ ਮੁੱਦੇ ਨਾਲ ਫਰਕ ਤਾਂ ਪੈਂਦਾ ਹੈ। ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਕਰ ਰਿਹਾ ਮੈਂ amritpal mehron ਦੀ। amritpal mehron ਫਰਾਰ ਹੈ, ਇਲਜ਼ਾਮ ਕਤਲ ਦੇ ਨੇ। ਕਤਲ ਕਿਸ ਦਾ ਕੀਤਾ? ਕਮਲ ਕੌਰ ਭਾਬੀ ਦੇ ਨਾਮ ਤੋਂ ਜੋ ਇੰਸਟਾ ਅਕਾਊਂਟ ਚਲਾਉਂਦੀ ਸੀ ਕੰਚਨ ਕੁਮਾਰੀ, ਉਸ ਦਾ। ਤੇ ਅੰਮ੍ਰਿਤਪਾਲ ਮੌਜੂਦਾ ਸਮੇਂ ਦੇ ਵਿੱਚ amritpal mehron, ਇਹ ਮਹਿਰੋਂ ਇਸ ਸਮੇਂ ਹੈਗਾ ਦੇਸ਼ ਤੋਂ ਬਾਹਰ ਤੇ ਉਸ ਦਾ ਕੇਸ ਲੜਨਗੇ ਦੇਸ਼ ਦੇ ਅੰਦਰ ਘੁੰਮਣ ਬ੍ਰਦਰਸ। ਇਸ ਖਬਰ ਦੇ ਨਾਲ ਹੀ ਸ਼ੁਰੂਆਤ ਹੈ। amritpal mehron ਦਾ ਕੇਸ ਲੜਨਗੇ ਘੁੰਮਣ ਬ੍ਰਦਰਸ। ਸਰੈਂਡਰ ਕਰਨ ਦੇ ਲਈ ਤਿਆਰ ਹੈ amritpal mehron, ਇਹ ਘੁੰਮਣ ਬ੍ਰਦਰਸ ਦੇ ਵੱਲੋਂ ਕਹਿ ਦਿੱਤਾ ਗਿਆ ਹੈ।
ਹਰ ਤਰ੍ਹਾਂ ਦੀ ਜਾਂਚ ਦੇ ਲਈ ਸਹਿਯੋਗ ਕਰਨ ਦੇ ਲਈ ਵੀ ਤਿਆਰ ਹਾਂ। ਤੇ ਨਾਲ ਹੀ ਵਕੀਲਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਅੰਮ੍ਰਿਤਪਾਲ ਤੇ ਨਾਲ ਨਾਲ ਜਿਹੜੇ ਇਨਫਲੂਐਂਸਰ ਹੈ ਉਹਨਾਂ ਦੇ ਉੱਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ, ਯੂਥ ਨੂੰ ਖਰਾਬ ਕਰਨ ਵਾਲਿਆਂ ਦੇ ਉੱਤੇ ਮਾਮਲਾ ਦਰਜ ਹੋਣਾ ਚਾਹੀਦਾ ਹੈ, ਅੰਮ੍ਰਿਤਪਾਲ ਦੇ ਪਰਿਵਾਰ ਨੂੰ ਤੰਗ ਨਾ ਕੀਤਾ ਜਾਵੇ। ਇਹ ਪੂਰਾ ਮਾਮਲਾ ਬਠਿੰਡਾ ਤੋਂ ਸ਼ੁਰੂ ਹੁੰਦਾ ਹੈ, ਜਦੋਂ ਉੱਥੇ ਦੀ ਇੱਕ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ Kamal Kaur ਭਾਬੀ, ਜਿਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਇਸ ਦੀ ਲਾਸ਼ ਉਸ ਦੀ ਹੀ ਕਾਰ ਦੇ ਵਿੱਚੋਂ ਬਰਾਮਦ ਹੁੰਦੀ ਹੈ ਤੇ ਉਸ ਤੋਂ ਬਾਅਦ ਫਿਰ ਵਿਵਾਦ ਖੜਾ ਹੋ ਜਾਂਦਾ ਹੈ ਕਿ ਇਹ ਕਤਲ ਹੈ ਜਾਂ ਕੀ ਹੈ। ਫਿਰ ਆਖਿਰ ਆ ਕੇ ਜਿਹੜਾ amritpal mehron ਆ ਸਿੱਧੇ ਤੌਰ ਤੇ ਜ਼ਿੰਮੇਵਾਰੀ ਲੈਂਦਾ ਕਿ ਹਾਂ, ਅਸੀਂ ਕਤਲ ਕੀਤਾ ਹੈ ਤੇ ਅਸੀਂ ਬਹੁਤ ਵਾਰੀ ਸਮਝਾਇਆ, ਇਹ ਡਬਲ ਮੀਨਿੰਗ ਅਸ਼ਲੀਲ ਕੰਟੈਂਟ ਜਿਹੜਾ ਇਹ ਅਪਲੋਡ ਕਰ ਰਹੀ ਸੀ ਆਪਣੀ ਇੰਸਟਾ ਦੇ ਉੱਤੇ, ਇਸ ਕਰਕੇ ਇਸ ਤਰੀਕੇ ਦਾ ਇਸ ਦੇ ਨਾਲ ਕਾਰਾ ਕੀਤਾ ਗਿਆ। ਖੈਰ, ਕੁੱਲ ਮਿਲਾ ਕੇ ਇਹ ਪੂਰੇ ਮਾਮਲੇ 'ਚ ਸਰੈਂਡਰ ਕਰਨ ਦੇ ਲਈ amritpal mehron ਤਿਆਰ ਹੈ। ਉਹਨਾਂ ਦੇ ਵਕੀਲਾਂ ਦੇ ਵੱਲੋਂ, ਇਹ ਘੁੰਮਣ ਬ੍ਰਦਰਜ਼ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਰੈਂਡਰ ਕਰਨ ਦੇ ਲਈ ਤਿਆਰ ਹੈ, ਹਰ ਤਰ੍ਹਾਂ ਦੀ ਜਾਂਚ ਦੇ ਵਿੱਚ ਸਹਿਯੋਗ ਕਰਨ ਦੇ ਲਈ ਵੀ ਮਹਿਰੋਂ ਤਿਆਰ ਨੇ। ਹਾਲਾਂਕਿ ਵਕੀਲ ਇਹ ਵੀ ਮੰਗ ਕਰ ਰਹੇ ਨੇ ਕਿ ਇਸ ਚੀਜ਼ ਦੇ ਉੱਤੇ ਵੀ ਗੌਰ ਕੀਤਾ ਜਾਵੇ ਕਿ ਜਿਹੜੇ ਇਨਫਲੂਐਂਸਰਸ ਨੇ ਜੋ ਸਮਾਜ ਨੂੰ ਖਰਾਬ ਕਰ ਰਹੇ ਨੇ ਉਹਨਾਂ ਦੇ ਉੱਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ। ਆਪਣੇ ਆਪ ਦੇ ਵਿੱਚ ਸਵਾਲ ਜ਼ਰੂਰ ਹੈ, ਵੱਖੋ ਵੱਖਰੇ ਤਰੀਕੇ ਦੇ ਤੁਸੀਂ ਕਹਿ ਸਕਦੇ ਹੋ ਕਿ ਇਸ ਦੇ ਵਿੱਚ ਤਰਕ ਸਾਹਮਣੇ ਆ ਰਹੇ ਨੇ। ਕੋਈ ਕਹਿ ਰਿਹਾ ਕਿ ਗਲਤ ਹੋਇਆ, ਕੋਈ ਕਹਿ ਰਿਹਾ ਕਿ ਜਿਸ ਤਰੀਕੇ ਦਾ ਕੰਟੈਂਟ ਪਾਇਆ ਜਾ ਰਿਹਾ ਸੀ ਸਮਾਜ ਗਲਤ ਦਿਸ਼ਾ ਦੇ ਵਿੱਚ ਅੱਗੇ ਵਧ ਰਿਹਾ, ਇਸ ਕਰਕੇ ਇਹ ਹੋਣਾ ਠੀਕ ਹੈ। ਖੈਰ, ਕੁੱਲ ਮਿਲਾ ਕੇ ਕਾਨੂੰਨ ਦਾ ਵੀ ਕੰਮ ਹੈ ਕਿ ਕਾਨੂੰਨ ਕੀ ਕਰਦਾ ਹੈ, ਪਰ ਫਿਲਹਾਲ ਇਹ ਤੁਹਾਨੂੰ ਦੱਸ ਦਈਏ ਕਿ amritpal mehron ਦੇ ਖਿਲਾਫ FIR ਜ਼ਰੂਰ ਦਰਜ ਹੋ ਚੁੱਕੀ ਹੈ ਔਰ ਇਸ FIR ਦੇ ਨਾਲ ਨਾਲ ਜਿਹੜਾ ਦੂਜਾ ਕੰਮ ਹੋਇਆ ਉਹ ਇਹ ਵੀ ਹੈ ਕਿ ਅੰਮ੍ਰਿਤਪਾਲ ਫਰਾਰ ਹੋ ਗਿਆ। ਜੋ ਜਾਣਕਾਰੀ SSP Bathinda Amneet Kondal ਨੇ ਇੱਕ ਦਿਨ ਪਹਿਲਾਂ ਦਿੱਤੀ ਸੀ, ਉਸ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਜਿਹੜਾ amritpal mehron ਹੈ ਕਤਲ ਦੀ ਵਾਰਦਾਤ ਨੂੰ ਜਿਸ ਦਿਨ ਅੰਜਾਮ ਦਿੰਦਾ ਉਸ ਦੇ ਕੁਝ ਘੰਟਿਆਂ ਬਾਅਦ ਹੀ ਉਹ ਜਹਾਜ਼ ਚੜ੍ਹ ਕੇ ਦੇਸ਼ ਛੱਡ ਕੇ ਫਰਾਰ ਹੋ ਜਾਂਦਾ ਹੈ। ਖੈਰ, ਕੁੱਲ ਮਿਲਾ ਕੇ ਹੁਣ ਵਕੀਲਾਂ ਦੇ ਜ਼ਰੀਏ ਜ਼ਰੂਰ amritpal mehron ਆਪਣੀ ਗੱਲ ਸਾਹਮਣੇ ਰੱਖਦਾ ਹੋਇਆ ਨਜ਼ਰ ਆ ਰਿਹਾ ਹੈ ਜਾਂ ਆਉਣ ਵਾਲੇ ਦਿਨਾਂ 'ਚ ਵੀ ਨਜ਼ਰ ਆਏਗਾ। ਘੁੰਮਣ ਬ੍ਰਦਰਜ਼ ਨਾਲ News18 ਨੇ ਗੱਲਬਾਤ ਕੀਤੀ ਹੈ ਤੇ ਘੁੰਮਣ ਬ੍ਰਦਰਜ਼ ਕਹਿ ਰਹੇ ਨੇ ਕਿ ਪੁਆਇੰਟ ਨੰਬਰ 1, amritpal mehron ਸਰੈਂਡਰ ਕਰਨ ਦੇ ਲਈ ਤਿਆਰ ਹੈ। ਦੂਜਾ, ਉਹਨਾਂ ਨੇ ਇਹ ਵੀ ਕਿਹਾ ਕਿ ਪਰਿਵਾਰ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਤੀਜਾ, ਜਿਹੜੇ ਇਨਫਲੂਐਂਸਰਸ ਨੇ ਜਿਹੜੇ ਸਮਾਜ ਦਾ ਮਾਹੌਲ ਖਰਾਬ ਕਰ ਰਹੇ ਨੇ ਉਹਨਾਂ ਦੇ ਉੱਤੇ ਵੀ ਐਕਸ਼ਨ ਹੋਣਾ ਚਾਹੀਦਾ।
ਸੋ ਮੇਰਾ ਇਹ ਹੈ ਕਿ ਹਜੇ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜ ਤੇ ਹੈ। ਇਹਨਾਂ ਨੂੰ ਇਸ ਤਰੀਕੇ ਨਾਲ ਵੀ ਭਾਈ amritpal mehron ਪਹਿਲਾਂ ਕਨਸਪੀਰੇਟਰ ਸੀ, ਇੱਕ ਫੋਟੋ 'ਚ ਦਿਖਾ ਦਿਓ ਮੈਨੂੰ ਜਿੱਥੇ ਭਾਈ amritpal mehron ਦਿਖਦਾ। ਹੁਣ ਭਾਈ amritpal mehron ਨੇ ਸਾਨੂੰ ਪੂਰੀ ਚੜ੍ਹਦੀ ਕਲਾ 'ਚ ਉਹਨਾਂ ਨੇ ਇੱਕੋ ਗੱਲ ਹੀ ਕਹੀ ਹੈ ਵੀ ਭਾਵੇਂ ਤੁਸੀਂ ਮੈਨੂੰ ਬੇਲ 'ਚ ਲੈ ਲਓ, ਐਂਟੀਸਪੇਟਰੀ ਵੀ ਦੇਖੋ ਇਹ ਤਾਂ ਰਾਈਟ ਹੈ ਹੀ ਹੈ, ਭਾਵੇਂ ਮੈਨੂੰ ਤੁਸੀਂ ਕਹੋਗੇ ਵੀ ਭਾਵੇਂ ਕਿਸੇ ਕੋਰਟ 'ਚ ਐਪਲੀਕੇਸ਼ਨ ਲਾ ਕੇ ਸਰੈਂਡਰ ਕਰਨਾ ਹੈ। ਸੋ ਅਸੀਂ ਆਪਣੀ ਲੀਗਲ ਟੀਮ ਬੈਠ ਕੇ ਅਸੀਂ ਡਿਸਾਈਡ ਕਰਾਂਗੇ ਵੀ ਅਸੀਂ ਇਸ ਸਿਚੁਏਸ਼ਨ ਨੂੰ ਕਿਸ ਤਰੀਕੇ ਨਾਲ ਹੈਂਡਲ ਕਰਨਾ।
ਭਾਜੀ।
ਤੇ ਇੱਧਰ ਜੁਮੇ ਜੁਮੇ 4 ਦਿਨ ਹੋਏ ਨੇ ਕਤਲ ਹੋਏ ਨੂੰ, ਤੇ ਸਾਡੇ 2 ਦਿਨ ਪਹਿਲਾਂ ਫਾਦਰ ਨੂੰ ਤੇ ਉਹਦੀ ਜਿਹੜੀ ਸਿਸਟਰ ਏ, ਮੈਂ ਕਹਿੰਦਾ ਕਿ ਇਹ ਰੋਂਗ ਟ੍ਰੈਂਡ ਹੈ।
ਜਜਮੈਂਟ ਸੁਪਰੀਮ ਕੋਰਟ ਦੀਆਂ ਹੈਗੀਆਂ ਨੇ ਕਿ ਜੇਕਰ ਕੋਈ ਵੀ ਬੰਦਾ ਇਨਵੋਲਵ ਕਿਸੇ ਕ੍ਰਾਈਮ 'ਚ ਹੋ ਗਿਆ ਤਾਂ you are not supposed to harass the family members. ਤੁਸੀਂ ਫੈਮਿਲੀ ਮੈਂਬਰ ਨੂੰ ਹਾਰਸ ਨਹੀਂ ਕਰ ਸਕਦੇ। ਠੀਕ ਹੈ, ਕੱਲ ਨੂੰ ਹਜੇ ਤਾਂ it's very initial stage, ਕੱਲ ਨੂੰ ਬੰਦਾ ਸਰੈਂਡਰ ਨਹੀਂ ਕਰਦਾ, ਤੁਸੀਂ ਐਲਓਸੀਜ਼ ਕਰ ਸਕਦੇ ਹੋ, ਤੁਸੀਂ ਪੀਓ ਪ੍ਰੋਸੀਡਿੰਗਸ ਕਰ ਸਕਦੇ ਹੋ, ਤੁਹਾਡੇ ਕੋਲ ਹੋਰ ਪ੍ਰੈਸ਼ਰ ਪਾਉਣ ਦੇ ਬੜੇ ਤਰੀਕੇ ਨੇ। ਤੁਸੀਂ ਆਪਣੀ ਕੂਟਨੀਤਿਕ ਤਰੀਕੇ ਨਾਲ ਤੁਸੀਂ ਉਸ ਦੇਸ਼ ਦੇ ਨਾਲ ਤੁਸੀਂ ਰਾਬਤਾ ਕਰਕੇ ਉਹਨੂੰ ਲਿਆ ਸਕਦੇ ਹੋ। ਸੋ ਉਹ ਤਾਂ ਹੈ ਜੇ ਅਸੀਂ ਕੋਆਪਰੇਟ ਨਹੀਂ ਕਰਦੇ। ਜਦੋਂ ਅਸੀਂ ਕੋਆਪਰੇਟ ਕਰਨ ਨੂੰ ਤਿਆਰ ਹਾਂ।
ਤਾਂ ਕਿ ਬਾਕੀ ਪਰਿਵਾਰ ਨੂੰ ਕੀਤਾ ਜਾ ਰਿਹਾ ਹੈ ਹੈਰੈਸਮੈਂਟ, ਪਰਿਵਾਰ ਦੇ ਨਾਲ ਕੀਤੀ ਜਾ ਰਹੀ ਹੈ, ਇੱਕ ਵੱਡਾ ਸਵਾਲ ਜ਼ਰੂਰ ਹੈ। ਪਰ amritpal mehron ਭੱਜਿਆ ਕਿਉਂ, ਇਹ ਵੀ ਇੱਕ ਵੱਡਾ ਸਵਾਲ ਹੈ ਕਿ ਆਖਿਰ ਇੱਥੇ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਫਰਾਰ ਕਿਉਂ ਹੋ ਗਿਆ ਔਰ ਕਿਉਂ ਦੁਬਈ ਉੱਥੋਂ ਭੱਜ ਕੇ ਦੁਬਈ ਚਲਾ ਗਿਆ। ਖੈਰ, ਕੁੱਲ ਮਿਲਾ ਕੇ ਹੁਣ ਵਕੀਲ ਕਹਿ ਰਹੇ ਨੇ ਕਿ ਸਰੈਂਡਰ ਕਰਨ ਦੇ ਲਈ ਤਿਆਰ ਹੈ, ਪਰ ਜਦੋਂ ਕੋਈ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਭੱਜ ਜਾਵੇ ਔਰ ਭੱਜ ਕੇ ਵਿਦੇਸ਼ ਚਲਿਆ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਇਸ ਸਭ ਦੇ ਵਿਚਾਲੇ ਕਮਲ ਕੌਰ ਭਾਬੀ ਦੇ ਕਤਲ ਦੇ ਮਾਮਲੇ ਦੇ ਵਿੱਚ ਐਂਟਰੀ ਹੋਈ ਹੈ ਬਾਲੀਵੁੱਡ ਦੇ ਇੱਕ ਵੱਡੇ ਗਾਇਕ ਮੀਕਾ ਸਿੰਘ ਦੀ। ਜੀ, ਮੀਕਾ ਸਿੰਘ ਨੇ ਇਸ ਪੂਰੀ ਘਟਨਾ ਨੂੰ, ਕਤਲ ਨੂੰ ਸ਼ਰਮਨਾਕ ਦੱਸਿਆ। ਮੀਕਾ ਨੇ ਪੁੱਛਿਆ ਕਿ ਕੀ ਇਹ ਸਾਡੀ ਕੌਮ ਦੇ ਲਈ ਮਾਣ ਦੀ ਗੱਲ ਹੈ, ਦੋ ਨਿਹੰਗਾਂ ਨੇ ਮਿਲ ਕੇ ਕੁੜੀ ਦਾ ਮਰਡਰ ਕਰ ਦਿੱਤਾ, ਕਿ ਇਸ ਦੇ ਉੱਤੇ ਸ਼ਾਬਾਸ਼ੀ ਦੇਣੀ ਚਾਹੀਦੀ ਹੈ?
ਆਪਣੇ ਆਪ ਤੇ ਮੈਨੂੰ ਇੰਨਾ ਮਾਣ ਹੋ ਰਿਹਾ ਕਿ ਯਾਰ ਦੋ ਸਿੰਘਾਂ ਨੇ ਰਲ ਕੇ ਉਹ ਕੁੜੀ ਦਾ ਕਤਲ ਕਰਤਾ, ਸ਼ਾਬਾਸ਼।
ਮੀਕਾ ਨੇ ਅੱਗੇ ਕਿਹਾ ਕਿ ਸਾਡੀ ਕੌਮ ਯੋਧਿਆਂ ਨੂੰ ਪੈਦਾ ਕਰਨ ਵਾਲੀ ਕੌਮ ਹੈ ਅਤੇ ਯੋਧੇ ਮਹਿਲਾਵਾਂ ਤੇ ਬੱਚਿਆਂ ਦੇ ਉੱਤੇ ਹੱਥ ਨਹੀਂ ਚੁੱਕਦੇ।
ਭਾਈ ਛਾ ਗਏ, ਸਲੂਟ ਹੈ, ਬਹੁਤ ਵਧੀਆ ਕੰਮ ਤੇ ਦੁੜ ਫਿੱਟੇ ਮੂੰਹ ਤੁਹਾਡਾ ਤੇ ਤੁਹਾਡੇ ਸਾਰੇ ਬੰਦਿਆਂ ਦਾ। ਯੋਧੇ ਨਿਹੱਥੇ ਤੇ ਨਹੀਂ ਹੱਥ ਚੱਕਦੇ, ਔਰਤਾਂ ਤੇ ਨਹੀਂ ਹੱਥ ਚੱਕਦੇ, ਬੱਚਿਆਂ ਤੇ ਨਹੀਂ ਚੱਕਦੇ।
ਕਮਲ ਕੌਰ ਭਾਬੀ ਦਾ 9 ਜੂਨ ਨੂੰ ਬਠਿੰਡਾ ਦੇ ਵਿੱਚ ਗਲਾ ਘੋਟ ਕੇ ਕਤਲ ਕਰ ਦਿੱਤਾ ਗਿਆ ਸੀ। ਉਸ ਦੀ ਲਾਸ਼ ਗੱਡੀ ਦੇ ਵਿੱਚ ਮਿਲੀ ਸੀ। ਪੁਲਿਸ ਇਸ ਮਾਮਲੇ 'ਚ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ। ਕਤਲ ਦਾ ਮਾਸਟਰਮਾਈਂਡ amritpal mehron ਦੁਬਈ ਭੱਜ ਚੁੱਕਿਆ ਹੈ। ਵਕੀਲ ਜ਼ਰੂਰ ਦਾਅਵਾ ਕਰ ਰਹੇ ਨੇ ਕਿ ਸਰੈਂਡਰ ਕਰ ਦੇਵੇਗਾ amritpal mehron, ਉਸ ਦੇ ਪਰਿਵਾਰ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਖੈਰ, ਮੀਕਾ ਦੇ ਵੱਲੋਂ ਤਾਂ ਵਿਰੋਧ ਕਰ ਦਿੱਤਾ ਗਿਆ ਇਸ ਪੂਰੀ ਕਤਲ ਦੀ ਵਾਰਦਾਤ ਦਾ। ਉਧਰ ਮੀਕਾ ਨੇ ਕਤਲ ਦਾ ਵਿਰੋਧ ਕੀਤਾ ਤਾਂ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਕਤਲਕਾਂਡ ਦੇ ਮਾਸਟਰਮਾਈਂਡ amritpal mehron ਦੇ ਹੱਕ ਦੇ ਵਿੱਚ ਖੜੇ ਨਜ਼ਰ ਆ ਰਹੇ। ਗਿਆਨੀ ਮਲਕੀਤ ਸਿੰਘ ਨੇ ਕਮਲ ਕੌਰ ਭਾਬੀ ਦੇ ਕਤਲ ਨੂੰ ਸਹੀ ਦੱਸਿਆ ਤੇ ਕਿਹਾ ਕਿ ਕੁਝ ਵੀ ਗਲਤ ਨਹੀਂ ਹੋਇਆ, ਪਹਿਲਾਂ ਵੀ ਅਜਿਹਾ ਹੋ ਚੁੱਕਿਆ ਹੈ। ਸਿੱਖ ਭਾਈਚਾਰੇ ਨੂੰ ਬਦਨਾਮ ਕਰਨ ਵਾਲਿਆਂ ਦੇ ਨਾਲ ਅਜਿਹਾ ਹੀ ਹੋਣਾ ਚਾਹੀਦਾ ਹੈ।
ਗੰਦੇ ਗੀਤ ਨਹੀਂ ਸੁਣਨੇ ਚਾਹੀਦੇ, ਪਰ ਜਿਹੜੇ ਇਹੋ ਜਿਹੇ ਲੋਕ ਕਾਰਜ ਕਰਦੇ ਨੇ, ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ, ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ। ਕੋਈ ਗਲਤ ਨਹੀਂ ਹੋਇਆ, ਇਹ ਪਹਿਲਾਂ ਵੀ ਹੁੰਦਾ ਹੈ।
ਹੈੱਡ ਗ੍ਰੰਥੀ ਮਲਕੀਤ ਸਿੰਘ ਇਕਲੌਤੇ ਨਹੀਂ ਨੇ ਜੋ amritpal mehron ਦੇ ਸਮਰਥਨ ਦੇ ਵਿੱਚ ਉਤਰੇ ਨੇ। ਇਹਨਾਂ ਤੋਂ ਪਹਿਲਾਂ ਸਿੱਖ ਜਥੇਬੰਦੀਆਂ ਨਾਲ ਜੁੜੇ ਕਈ ਲੋਕ ਨੇ ਜੋ ਕਤਲਕਾਂਡ ਦੇ ਮਾਸਟਰਮਾਈਂਡ ਮਹਿਰੋਂ ਦੇ ਪੱਖ ਦੇ ਵਿੱਚ ਆ ਚੁੱਕੇ ਨੇ।
ਤਾਂ ਵਿਰੋਧ ਵੀ ਹੈ, ਸਮਰਥਨ ਵੀ ਹੈ। ਖੈਰ, ਇਹ ਵੱਡੇ ਜਿਹੜੇ ਆਗੂ ਨੇ ਜਾਂ ਫਿਰ ਕਹੀਏ ਕਿ ਨੁਮਾਇੰਦੇ ਨੇ, ਉਹਨਾਂ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ, ਚਾਹੇ ਮੀਕਾ ਹੋਣ ਚਾਹੇ ਹੈਡ ਗ੍ਰੰਥੀ ਹੋਣ, ਪਰ ਇਸ ਸਭ ਦੇ ਵਿਚਾਲੇ ਸੇਮ ਸਥਿਤੀ ਸਮਾਜ ਦੇ ਵਿੱਚ ਨਜ਼ਰ ਆ ਰਹੀ ਹੈ। ਬਹੁਤ ਸਾਰੇ ਲੋਕ ਕਤਲ ਨੂੰ ਜਾਇਜ਼ ਦੱਸ ਰਹੇ ਨੇ, ਬਹੁਤ ਸਾਰੇ ਲੋਕ ਇਸ ਦੇ ਖਿਲਾਫ ਖੜੇ ਹੋਏ ਦਿਖ ਰਹੇ ਨੇ, ਪਰ ਇਸ ਸਭ ਦੇ ਵਿਚਾਲੇ ਗੱਲ ਦੀਪਿਕਾ ਲੂਥਰਾ ਦੀ ਵੀ। Social media influencer Deepika Luthra ਨੂੰ ਮੁੜ ਤੋਂ ਧਮਕੀ ਮਿਲੀ। amritpal mehron ਦੇ ਸਮਰਥਕ ਨੇ ਦੀਪਿਕਾ ਲੂਥਰਾ ਨੂੰ ਧਮਕੀ ਭਰਿਆ ਈਮੇਲ ਭੇਜਿਆ, ਜਿਸ ਦੇ ਵਿੱਚ ਕੋਈ ਵੀ ਇਤਰਾਜ਼ਯੋਗ ਵੀਡੀਓ ਅਪਲੋਡ ਨਾ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ। ਇਸ ਵਿਚਾਲੇ ਅੰਮ੍ਰਿਤਸਰ ਪੁਲਿਸ ਨੇ ਇਨਫਲੂਐਂਸਰ ਦੀਪਿਕਾ ਲੂਥਰਾ ਨੂੰ ਸਿਕਿਉਰਿਟੀ ਦੇ ਦਿੱਤੀ ਹੈ। ਪੰਜਾਬ ਪੁਲਿਸ ਦੇ ਦੋ ਗਨਮੈਨ 24 ਘੰਟੇ ਦੀਪਿਕਾ ਲੂਥਰਾ ਦੀ ਸੁਰੱਖਿਆ ਦੇ ਵਿੱਚ ਤੈਨਾਤ ਰਹਿਣਗੇ। ਦਰਅਸਲ ਡਬਲ ਮੀਨਿੰਗ ਕੰਟੈਂਟ ਦੇ ਕਾਰਨ amritpal mehron ਨੇ ਉਸ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਹੈ। ਉੱਥੇ ਹੁਣ ਦੁਬਾਰਾ ਦੀਪਿਕਾ ਲੂਥਰਾ ਨੂੰ ਈਮੇਲ ਦੇ ਜ਼ਰੀਏ ਵੀ ਥ੍ਰੈਟ ਆਇਆ ਹੈ। ਉਧਰ ਦੀਪਿਕਾ ਲੂਥਰਾ ਦਾ ਕਹਿਣਾ ਹੈ ਕਿ ਉਹ ਪਹਿਲਾਂ ਡਬਲ ਮੀਨਿੰਗ ਕੰਟੈਂਟ ਬਣਾ ਰਹੀ ਸੀ, ਪਰ amritpal mehron ਨੇ ਉਸ ਨੂੰ ਚੇਤਾਵਨੀ ਦਿੱਤੀ ਤਾਂ ਉਸਨੇ ਮਾਫੀ ਮੰਗੀ ਤੇ ਉਸ ਤੋਂ ਬਾਅਦ ਅਜਿਹਾ ਕੰਟੈਂਟ ਨਹੀਂ ਬਣਾਇਆ ਗਿਆ। ਬਾਵਜੂਦ ਇਸ ਦੇ ਉਸ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ।
ਜੋ ਡਬਲ ਮੀਨਿੰਗ ਸੀ, ਅਸ਼ਲੀਲ ਵੀਡੀਓ ਸੀਗੀਆਂ, ਬਾਕੀ ਸਾਰਾ ਕੁਝ ਸੀਗਾ, ਉਹ ਮੈਂ ਸਭ ਮਤਲਬ ਬੰਦ ਕਰ ਦਿੱਤਾ ਹੈ ਉਹਨਾਂ ਦੇ ਕਹਿਣ ਤੇ। ਬਾਕੀ ਸਾਰਿਆਂ ਦੇ ਕਹਿਣ ਤੇ ਇਹਨਾਂ ਨੇ ਸਾਰਾ ਕੁਝ ਮੈਨੂੰ ਇਧਰੋਂ ਮਾਫੀਆਂ ਮੰਗਾਈਆਂ, ਉਧਰੋਂ ਮਾਫੀਆਂ ਮੰਗਾਈਆਂ, ਸਾਰਾ ਉੱਥੇ ਸੈਟਲ ਹੋ ਗਿਆ ਸੀਗਾ, ਪਰ ਇਹ ਦੁਬਾਰਾ ਫੇਰ ਚਾਲੂ ਕਰੀ ਜਾਂਦੇ। ਮੈਨੂੰ ਇਹਦੇ 'ਚ ਨਹੀਂ ਪਤਾ ਇਹ ਕਿਉਂ ਕਰ ਰਹੇ ਆ।
ਇਸੀ ਸਾਲ ਮਾਰਚ ਦੇ ਮਹੀਨੇ ਦੇ ਵਿੱਚ ਲੂਥਰਾ ਨੂੰ ਧਮਕੀ ਮਿਲੀ ਸੀ, ਜਿਸ ਤੋਂ ਬਾਅਦ ਲੂਥਰਾ ਤੋਂ amritpal mehron ਨੇ ਮਾਫੀ ਵੀ ਮੰਗਵਾਈ ਸੀ। ਇਸ ਮਾਫੀ ਦਾ ਇੱਕ ਵੀਡੀਓ ਦੀਪਿਕਾ ਨੇ 26 ਮਾਰਚ ਨੂੰ ਆਪਣੇ ਇੰਸਟਾ ਅਕਾਊਂਟ ਦੇ ਉੱਤੇ ਵੀ ਸ਼ੇਅਰ ਕੀਤਾ ਸੀ।
ਜਿਹੜੀਆਂ ਮੈਂ ਅੱਜ ਤੱਕ ਵੇਦ ਵਾਲੀਆਂ ਵੀਡੀਓ ਪਾਈਆਂ ਸੀਗੀਆਂ, ਜਿਸ 'ਚ ਸਾਰਿਆਂ ਨੂੰ ਔਕਵਰਡ ਲੱਗਿਆ ਸੀ, ਕੁਝ ਗਲਤ ਤੁਹਾਨੂੰ ਲੱਗਿਆ ਸੀ ਸਾਰਿਆਂ ਨੂੰ, ਉਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾ ਹੀ ਦੁਬਾਰਾ ਬਣਾਈ ਜਾਏਗੀ ਤੇ ਨਾ ਹੀ ਪੋਸਟ ਕੀਤੀ ਜਾਏਗੀ, ਸਪੈਸ਼ਲ ਵੈਦ ਵਾਲੀ ਡਬਲ ਮੀਨਿੰਗ ਵਾਲੀ।
ਤਾਂ ਵਿਵਾਦ ਤਾਂ ਜ਼ਬਰਦਸਤ ਤਰੀਕੇ ਨਾਲ ਹੋ ਰਿਹਾ, ਪਰ ਇਸ ਸਭ ਦੇ ਵਿਚਾਲੇ ਤੁਸੀਂ ਕਹਿ ਸਕਦੇ ਹੋ ਸਿਕਿਉਰਿਟੀ ਵਾਲੀ ਥੋੜੀ ਜਿਹੀ ਰਾਹਤ ਦੀਪਿਕਾ ਲੂਥਰਾ ਨੂੰ ਜ਼ਰੂਰ ਮਿਲੀ ਹੈ। ਅੱਗੇ ਵਧਦੇ ਤੇ ਇੱਕ ਹੋਰ ਮਾਡਲ ਦਾ ਅਸੀਂ ਜ਼ਿਕਰ ਕਰਾਂਗੇ। ਇਹ ਗੁਆਂਢੀ ਸੂਬੇ ਹਰਿਆਣਾ ਦੀ ਹੈ। ਹਰਿਆਣਵੀ ਮਾਡਲ ਸਿੰਮੀ ਚੌਧਰੀ ਦਾ ਗਲਾ ਰੇਤ ਕੇ, ਗਲਾ ਘੋਟ ਕੇ ਕਤਲ ਕਰ ਦਿੱਤਾ ਗਿਆ।
ਸੋਹਣੀ ਲੱਗੇ ਚਾਹਨੀ।
ਜਾਣਕਾਰੀ ਦੇ ਮੁਤਾਬਿਕ ਮਾਡਲ ਸਿੰਮੀ ਚੌਧਰੀ ਉਰਫ ਸ਼ੀਤਲ 14 ਜੂਨ ਨੂੰ ਪਾਣੀਪਤ ਤੋਂ ਅਹਰ ਪਿੰਡ ਸ਼ੂਟਿੰਗ ਦੇ ਲਈ ਨਿਕਲੀ ਸੀ, ਪਰ ਵਾਪਸ ਨਹੀਂ ਆਈ, ਜਿਸ ਦੇ 2 ਦਿਨ ਬਾਅਦ
में ये लड़की थी, ये लड़का इसको लेके गया हुआ था, इसी ने इसका हो सकता है इसने हत्या की हो, क्योंकि उसको चोटें हैं, तो हत्या की संभावना से इनकार नहीं किया जा सकता। अभी पोस्टमार्टम करवा रहे हैं।
ਸਿੰਮੀ ਦੀ ਭੈਣ ਦੇ ਮੁਤਾਬਿਕ ਉਸਨੇ ਆਖਰੀ ਵਾਰ ਵੀਡੀਓ ਕਾਲ ਦੇ ਉੱਤੇ ਕਿਹਾ ਸੀ ਕਿ ਉਸ ਦਾ ਬॉयਫ੍ਰੈਂਡ ਸੁਨੀਲ ਉਸ ਨੂੰ ਕੁੱਟ ਰਿਹਾ ਹੈ ਅਤੇ ਜ਼ਬਰਦਸਤੀ ਨਾਲ ਲੈ ਕੇ ਜਾਣ ਦੀ ਧਮਕੀ ਦੇ ਰਿਹਾ ਹੈ।
वो जो लास्ट लोकेशन जिसकी लड़के के साथ थी, तो वो लड़का उससे पूछताछ अभी जारी हो रही है, वो जिसके बाद में इन्वेस्टिगेशन में वो क्या बताएगा, अभी तक कोई भी चीज़ उसने स्पष्ट तरीके से नहीं बताई है। अभी पूछताछ की जा रही है। उसने सिर्फ इतनी हाँ भरी कि हाँ मेरे साथ थी वो, उसके बाद मुझे कोई पता नहीं है।
ਕਾਬਲੇ ਗੌਰ ਹੈ ਕਿ ਐਤਵਾਰ ਨੂੰ ਸੁਨੀਲ ਦੀ ਕਾਰ ਦਿੱਲੀ ਪੈਰਲਲ ਨਹਿਰ ਦੇ ਵਿੱਚ ਮਿਲੀ ਅਤੇ ਹੁਣ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚੋਂ ਭਰਤੀ ਹੈ। ਇਲਜ਼ਾਮ ਹੈ ਕਿ ਤੈਰਨਾ ਜਾਣਨ ਵਾਲਾ ਸੁਨੀਲ ਖੁਦ ਜਾਨ ਬਚਾ ਕੇ ਬਾਹਰ ਨਿਕਲ ਆਇਆ ਤੇ ਸ਼ੀਤਲ ਨੂੰ ਨਹਿਰ ਦੇ ਵਿੱਚ ਡੁਬੋ ਦਿੱਤਾ। ਫਿਲਹਾਲ ਪੁਲਿਸ ਮੁਲਜ਼ਮ ਦੀ ਭੂਮਿਕਾ ਦੀ ਪੜਤਾਲ ਕਰ ਰਹੀ ਹੈ।
ਔਰ ਬॉयਫ੍ਰੈਂਡ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਲੈ ਲਿਆ, ਕਿਉਂਕਿ ਕਤਲ ਦਾ ਖਦਸ਼ਾ ਉਸ ਦੇ ਉੱਤੇ ਹੀ ਜਤਾਇਆ ਜਾ ਰਿਹਾ ਹੈ। ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਪੂਰਾ ਮਾਮਲਾ ਹੋਇਆ ਕੀ ਹੈ, ਕਿਉਂ ਇਹ ਪੂਰੀ ਘਟਨਾ ਵਾਪਰੀ ਹੈ, ਕਿਉਂ ਸਿਮੀ ਚੌਧਰੀ ਦਾ ਕਤਲ ਕਰ ਦਿੱਤਾ ਗਿਆ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਹੈ ਮਾਨਸਾ ਤੋਂ। ਮਾਨਸਾ ਦਾ ਪਿੰਡ ਹੈ ਜੋਗਾ। ਜੋਗਾ ਦੇ ਵਿੱਚ ਆਪਣੀ ਮਾਸੀ ਦੇ ਘਰ ਆਈ ਹੋਈ ਇੱਕ 21 ਸਾਲ ਦੀ ਕੁੜੀ ਸ਼ਾਜ਼ੀਆ ਖਾਨ 120 ਫੁੱਟ ਡੂੰਘੇ ਖੂਹ ਦੇ ਵਿੱਚ ਜਾ ਡਿੱਗੀ। ਸ਼ਾਜ਼ੀਆ ਬੱਚਿਆਂ ਦੇ ਨਾਲ ਘਰ ਦੇ ਕੋਲ ਖੂਹ ਦੇਖਣ ਗਈ ਸੀ। ਉਸ ਸਮੇਂ ਅਚਾਨਕ ਉਹਨਾਂ ਦਾ ਪੈਰ ਤਿਲਕਿਆ ਤੇ ਉਹ ਪੁਰਾਣੇ ਇੱਕ ਖੂਹ ਦੇ ਵਿੱਚ ਜਾ ਡਿੱਗੀ।
ਤਕਰੀਬਨ 19-20 ਸਾਲ ਇਹਦੀ ਏਜ ਸੀਗੀ। ਪਰਿਵਾਰ ਦੇ ਦੱਸਣ ਮੁਤਾਬਕ ਇਹ ਆਪਣੀ ਰਿਸ਼ਤੇਦਾਰੀ ਚ ਆਈ ਹੋਈ ਸੀਗੀ ਇੱਥੇ। ਅਚਾਨਕ ਇਹਦਾ ਪੈਰ ਫਿਸਲ ਕਰਕੇ ਪਿੱਛੇ ਖੂਹ ਸੀਗਾ, ਉਹਦੇ ਵਿੱਚ ਗਿਰ ਗਈ ਸੀਗੀ। ਤੇ ਇਹ ਐਨਡੀਆਰਐਫ ਦੀ ਟੀਮ ਦੀ ਹੈਲਪ ਨਾਲ ਇਹ ਕੱਢ ਕੇ ਡੈੱਡ ਬੋਡੀ ਅਸੀਂ ਸਿਵਲ ਹਸਪਤਾਲ ਭੇਜ ਦਿੱਤੀ।
ਲੜਕੀ ਦੇ ਖੂਹ ਦੇ ਵਿੱਚ ਡਿੱਗਣ ਤੋਂ ਬਾਅਦ ਫੌਰਨ ਹੀ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਗਿਆ, ਜੋ ਕਰੀਬ 4 ਘੰਟਿਆਂ ਤੱਕ ਚੱਲਿਆ।
थोड़ा सा हमें इसके एक्स्ट्रा रिस्क इन्वॉल्व था कि कहीं पे पता चले नीचे से हम एक ड्राइवर भेजें और वहाँ पे ऊपर से कहीं कोई ईंट या कुछ और गिर के दूसरा नुकसान ना हो, तो इसकी वजह से ये थोड़ा मुश्किल था। इसी वजह से थोड़ा सावधानियाँ ज़्यादा लेके हमने इसको ऑपरेशन को पूरा किया है।
ਦੱਸਿਆ ਜਾ ਰਿਹਾ ਕਿ ਖੂਹ 120 ਫੁੱਟ ਡੂੰਘਾ ਸੀ, ਜਿਸ ਦੀ ਵਜ੍ਹਾ ਨਾਲ ਰੈਸਕਿਊ ਦੇ ਵਿੱਚ ਵੀ ਕਾਫੀ ਸਮਾਂ ਲੱਗਿਆ। ਇਹ ਵੀ ਇੱਕ ਵੱਡੀ ਵਜ੍ਹਾ ਰਹੀ ਕਿ ਸ਼ਾਜ਼ੀਆ ਨੂੰ ਬਚਾਇਆ ਨਹੀਂ ਜਾ ਸਕਿਆ। ਤੇ ਕਰੀਬ 4 ਘੰਟੇ ਦੇ ਪੂਰੇ ਰੈਸਕਿਊ ਆਪਰੇਸ਼ਨ ਦੇ ਦੌਰਾਨ ਵੀ ਸ਼ਾਜ਼ੀਆ ਦੀ ਜਾਨ ਨਹੀਂ ਬਚਾਈ ਜਾ ਸਕੀ ਔਰ ਉਸ ਦੀ ਇੱਕ ਵੱਡੀ ਵਜ੍ਹਾ ਇਹ ਬਣੀ ਕਿ ਖੂਹ ਡੂੰਘਾ ਬਹੁਤ ਸੀ। ਅੱਛਾ, ਇਹ ਸੁੱਕੇ ਹੋਏ ਖੂਹ ਨੇ, ਆਪਾਂ ਜਾਣਦੇ ਹਾਂ ਪੰਜਾਬ ਦੇ ਵਿੱਚ ਬਹੁਤ ਸਾਰੇ, ਤੇ ਉਹਨਾਂ ਦੇ ਵਿੱਚ ਇਸ ਤਰੀਕੇ ਦੀਆਂ ਘਟਨਾ ਵਾਪਰਦੀਆਂ ਨੇ ਔਰ ਖਾਸ ਤੌਰ ਤੇ ਜਿਹੜੇ ਬਿਲਕੁਲ ਢਕੇ ਹੁੰਦੇ ਨੇ, ਪਤਾ ਹੀ ਨਹੀਂ ਲੱਗਦਾ ਕਈ ਵਾਰ ਕਿ ਇੱਥੇ ਖੂਹ ਵੀ ਹੈਗਾ। ਖੈਰ, ਅੱਗੇ ਵਧਦੇ ਹਾਂ, ਕੁਝ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਥੋੜੀ ਰਾਹਤ ਭਰੀ ਖਬਰ ਗਰਮੀ ਦੇ ਇਸ ਮੌਸਮ ਦੇ ਵਿਚਾਲੇ ਪਿਛਲੇ ਕੁਝ ਦਿਨਾਂ 'ਚ ਨਜ਼ਰ ਆਈ ਹੈ। ਇਹ ਬਾਰਿਸ਼ ਦਾ ਨਜ਼ਾਰਾ ਹੈ, ਪਰ ਹੈ ਥੋੜਾ ਜਿਹਾ ਦੂਰ ਪੰਜਾਬ ਤੋਂ, ਸ਼ਿਮਲਾ ਦੇ ਵਿੱਚ ਹੈ। ਜਾਂ ਸ਼ਿਮਲਾ ਦੇ ਵਿੱਚ ਮੌਸਮ ਖੁਸ਼ਗਵਾਰ ਹੋਇਆ ਔਰ ਦੁਪਹਿਰ ਤੋਂ ਬਾਅਦ ਤੇਜ਼ ਬਾਰਿਸ਼ ਹੋਈ ਹੈ। ਸ਼ਿਮਲਾ ਸ਼ਹਿਰ ਸਣੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਵੀ ਖੂਬ ਬੱਦਲ ਵਰੇ। ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਲੋਕਾਂ ਨੇ ਉਮਸ ਭਰੀ ਗਰਮੀ ਤੋਂ ਰਾਹਤ ਦਾ ਸਾਹ ਲਿਆ ਹੈ। ਪਹਾੜਾਂ ਦੇ ਉੱਤੇ ਮੌਸਮ ਖੁਸ਼ਨੁਮਾ ਹੈ ਔਰ ਖਾਸ ਤੌਰ ਤੇ ਜੂਨ ਦੇ ਮਹੀਨੇ 'ਚ ਛੁੱਟੀਆਂ ਵਾਲੇ ਦਿਨ ਬਹੁਤ ਸਾਰੇ ਲੋਕ ਰੁਖ ਕਰਦੇ ਨੇ, ਕੋਈ ਸ਼ਿਮਲਾ ਦਾ, ਕੋਈ ਕੁੱਲੂ ਮਨਾਲੀ ਦਾ, ਕੋਈ ਸ਼ਿਮਲਾ ਤੋਂ ਅੱਗੇ ਕੁਫਰੀ ਦਾ, ਵੱਖ-ਵੱਖ ਥਾਵਾਂ ਦਾ। ਔਰ ਟ੍ਰੈਫਿਕ ਤਾਂ ਬਹੁਤ ਹੁੰਦਾ ਹੈ, ਪਰ ਜਦੋਂ ਬਾਰਿਸ਼ ਹੋਵੇ ਔਰ ਬਾਰਿਸ਼ ਦੇ ਵਿਚਾਲੇ ਇਹ ਜਿਹੜੀਆਂ ਤਸਵੀਰਾਂ ਨੇ ਰਾਹਤ ਤਾਂ ਪੰਜਾਬ ਤੱਕ ਵੀ ਭੇਜ ਰਹੀਆਂ। ਇਹ ਵੀ ਮੈਂ ਤੁਹਾਨੂੰ ਦੱਸ ਦਵਾਂ ਕਿ ਹਿਮਾਚਲ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਦੇ ਆਸਾਰ ਨੇ। ਖਾਸ ਤੌਰ ਤੇ 20 ਅਤੇ 21 ਜੂਨ ਨੂੰ ਭਾਰੀ ਬਰਸਾਤ ਦੀ ਪੇਸ਼ਨਗੋਈ ਹੋਈ ਹੈ। ਮੌਸਮ ਵਿਭਾਗ ਨੇ ਅਗਲੇ 6 ਦਿਨ ਤੱਕ ਹਨੇਰੀ ਤੂਫਾਨ ਚੱਲਣ ਦਾ ਇੱਕ ਯੈਲੋ ਅਲਰਟ ਵੀ ਜਾਰੀ ਕੀਤਾ ਹੈ। ਇਸ ਦੌਰਾਨ ਕਈ ਇਲਾਕਿਆਂ ਦੇ ਵਿੱਚ 40 ਤੋਂ 50 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਵੀ ਹਨੇਰੀ ਚੱਲ ਸਕਦੀ ਹੈ। ਇਸ ਦੇ ਨਾਲ ਅਗਲੇ 5 ਤੋਂ 6 ਦਿਨ ਦੌਰਾਨ ਤਾਪਮਾਨ ਦੇ ਵਿੱਚ ਵੀ ਨਿਗਾਰ ਆਏਗਾ। ਇਨਫੈਕਟ ਪੰਜਾਬ ਦੇ ਇਲਾਕਿਆਂ ਦੇ ਵਿੱਚ ਵੀ ਹੈ ਕਿ ਜਿਹੜਾ ਮੌਸਮ ਹੈ ਕਰਵਟ ਲੈ ਸਕਦਾ ਅਗਲੇ ਕੁਝ ਦਿਨਾਂ ਦੇ ਵਿੱਚ ਔਰ ਖਾਸ ਤੌਰ ਤੇ ਹਨੇਰੀ ਔਰ ਤੂਫਾਨ ਵਰਗੀ ਸਥਿਤੀ ਹੋ ਸਕਦੀ ਹੈ। ਜਾਣਕਾਰੀ ਇਹ ਵੀ ਹੈ ਕਿ 18 ਤਰੀਕ ਦੇ ਆਸ-ਪਾਸ ਪੰਜਾਬ ਦੇ ਵਿੱਚ ਵੀ ਠੀਕ-ਠਾਕ ਬਰਸਾਤ ਸਾਨੂੰ ਨਜ਼ਰ ਆ ਸਕਦੀ ਹੈ।
ਖੈਰ, ਇਸ ਸਭ ਦੇ ਵਿਚਾਲੇ ਅੱਗੇ ਵਧਦੇ ਹਾਂ ਤੇ ਇੱਕ ਅਹਿਮ ਤੇ ਵੱਡੀ ਖਬਰ ਹੈ ਸ਼ੇਰੇ ਪੰਜਾਬ ਦੀ ਬਰਸੀ ਦੇ ਨਾਲ ਜੁੜੀ ਹੋਈ। ਸ਼ੇਰੇ ਪੰਜਾਬ ਦੀ ਬਰਸੀ ਮਨਾਉਣ ਦੇ ਲਈ ਪਾਕਿਸਤਾਨ ਐਸਜੀਪੀਸੀ ਦੇ ਵੱਲੋਂ ਜਥਾ ਨਹੀਂ ਭੇਜਿਆ ਜਾਵੇਗਾ। ਸ਼੍ਰੋਮਣੀ ਕਮੇਟੀ ਦੇ ਵੱਲੋਂ ਜਥਾ ਨਹੀਂ ਭੇਜਿਆ ਜਾਏਗਾ, ਇਹ ਡਿਸਾਈਡ ਕੀਤਾ ਗਿਆ ਮੀਟਿੰਗ ਦੇ ਵਿੱਚ ਔਰ ਇਸ ਦੀ ਵਜ੍ਹਾ ਇਹ ਦੋਵੇਂ ਦੇਸ਼ਾਂ ਦੇ ਵਿਚਾਲੇ ਤਣਾਅ ਭਰਿਆ ਮਾਹੌਲ। ਪਹਿਲਗਾਮ ਦਹਿਸ਼ਤਗਰਦੀ ਹਮਲੇ ਤੋਂ ਬਾਅਦ ਦੋਵੇਂ ਦੇਸ਼ਾਂ ਦੇ ਵਿਚਾਲੇ ਰਿਸ਼ਤੇ ਬਹੁਤ ਤਲਖ ਹੋਏ ਨੇ, ਜੰਗ ਵਰਗੀ ਸਥਿਤੀ ਬਣ ਗਈ ਸੀ ਮਈ ਦੇ ਬਿਲਕੁਲ ਪਹਿਲੇ 2 ਹਫ਼ਤਿਆਂ ਦੇ ਵਿੱਚ। ਹਾਲਾਂਕਿ ਸੀਜ਼ਫਾਇਰ ਹੋਣ ਤੋਂ ਬਾਅਦ ਹੁਣ ਮਾਹੌਲ ਠੰਡਾ ਏ, ਪਰ ਇੰਨਾ ਵੀ ਉਸ ਪੁਆਇੰਟ ਤੱਕ ਨਹੀਂ ਪਹੁੰਚਿਆ ਜਿੱਥੇ ਦੋਵੇਂ ਦੇਸ਼ਾਂ ਦੇ ਜਿਹੜੇ ਸੰਗਤ ਹੈ, ਸ਼ਰਧਾਲੂ ਹੈ, ਇੱਕ ਦੂਜੀਆਂ ਥਾਵਾਂ ਦੇ ਉੱਤੇ ਜਾ ਸਕੇ। ਕਾਬਲੇ ਗੌਰ ਇਹ ਵੀ ਹੈ ਕਿ ਆਪਰੇਸ਼ਨ ਸੰਦੂਰ ਤੋਂ ਬਾਅਦ ਔਰ ਪਹਿਲਗਾਮ ਦਹਿਸ਼ਤਗਰਦੀ ਹਮਲੇ ਤੋਂ ਬਾਅਦ ਜਿਹੜਾ ਹੈ ਅਟਾਰੀ ਵਾਘਾ ਬਾਰਡਰ ਨੂੰ ਬੰਦ ਕਰ ਦਿੱਤਾ ਗਿਆ ਸੀ ਕਿ ਇਸ ਵਾਲੇ ਪਾਸੇ ਤੋਂ ਕੋਈ ਆਏਗਾ ਜਾਏਗਾ ਨਹੀਂ। ਜਿਹੜੇ ਨੈਸ਼ਨਲਿਸਟ ਸੀ, ਜਿਹੜੇ ਦੇਸ਼ ਦੇ ਲੋਕ ਪਾਕਿਸਤਾਨ 'ਚ ਸੀ, ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ। ਜਿਹੜੇ ਪਾਕਿਸਤਾਨ ਦੇ ਭਾਰਤ ਦੇ ਵਿੱਚ ਲੋਕ ਆਏ ਹੋਏ ਸੀ, ਉਹਨਾਂ ਨੂੰ ਸਾਰਿਆਂ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਚਲੇ ਜਾਓ। ਔਰ ਹੁਣ 29 ਜੂਨ ਨੂੰ, ਇਸੇ ਮਹੀਨੇ 29 ਜੂਨ ਨੂੰ ਪਾਕਿਸਤਾਨ ਦੇ ਵਿੱਚ ਸਮਾਗਮ ਹੋਣੇ ਨੇ। ਹਰ ਸਾਲ ਜਦੋਂ ਸਮਾਗਮ ਹੁੰਦੇ ਨੇ ਵੱਖ-ਵੱਖ, ਜਦੋਂ ਗੁਰਪੁਰਬ ਹੋਣ ਜਾਂ ਫਿਰ ਸ਼ੇਰੇ ਪੰਜਾਬ ਦੀ ਬਰਸੀ ਹੋਵੇ, ਤਾਂ ਜਥਾ ਜਾਂਦਾ ਏ ਔਰ ਗੁਰੂ ਘਰਾਂ ਦੇ ਦਰਸ਼ਨ ਕੀਤੇ ਜਾਂਦੇ ਨੇ। ਪਰ ਇਸ ਵਾਰ ਜਥਾ ਨਹੀਂ ਜਾਏਗਾ। ਭਾਰਤ ਸਰਕਾਰ ਦੇ ਵੱਲੋਂ ਦੋਵੇਂ ਦੇਸ਼ਾਂ ਦੇ ਵਿਚਾਲੇ ਯਾਤਰਾ ਤੇ ਪਾਬੰਦੀਆਂ ਲਗਾਈਆਂ ਗਈਆਂ ਨੇ, ਇਹ ਵੀ ਇੱਕ ਵੱਡੀ ਵਜ੍ਹਾ ਹੈ। ਸ਼੍ਰੋਮਣੀ ਕਮੇਟੀ ਨੇ ਵੀ ਇਹ ਫੈਸਲਾ ਲਿਆ ਕਿ ਅਸੀਂ ਜਥਾ ਨਹੀਂ ਭੇਜਾਂਗੇ, ਯਾਨੀ ਇੱਕ ਤਰੀਕੇ ਨਾਲ ਤੁਸੀਂ ਕਹੋ ਕਿ ਅਪਲਾਈ ਵੀ ਨਹੀਂ ਕੀਤਾ ਜਾਏਗਾ, ਇਹ ਬਹੁਤ ਕਲੀਅਰ ਕਰ ਦਿੱਤਾ ਗਿਆ ਹੈ। ਔਰ ਇਸ ਵਾਰ ਜਿਹੜੇ ਤਾਂਘ ਲਗਾ ਕੇ ਬੈਠੇ ਸੀ ਕਿ ਅਸੀਂ ਗੁਰੂ ਘਰ ਦੇ ਦਰਸ਼ਨ ਕਰ ਸਕਾਂਗੇ, ਜਾਵਾਂਗੇ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਤਾਂ ਉਹ ਨਹੀਂ ਜਾ ਸਕਣਗੇ। ਕਾਬਲੇ ਗੌਰ ਇਹ ਵੀ ਹੈ ਕਿ ਹੁਣ ਤੱਕ ਜੇ ਮੈਂ ਜ਼ਿਕਰ ਕਰਾਂ ਤਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਆਰਜ਼ੀ ਤੌਰ ਦੇ ਉੱਤੇ ਬੰਦ ਕੀਤਾ ਗਿਆ ਸੀ, ਉਸ ਨੂੰ ਵੀ ਦੁਬਾਰਾ ਖੋਲ੍ਹਿਆ ਨਹੀਂ ਗਿਆ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕੋਲਕਾਤਾ ਦੇ ਵਿੱਚ ਕੇਂਦਰੀ ਮੰਤਰੀ ਸੁਕਾਂਤਾ ਮਜੂਮਦਾਰ ਸਵਾਲਾਂ ਦੇ ਘੇਰੇ ਦੇ ਵਿੱਚ ਨੇ, ਇਲਜ਼ਾਮ ਲੱਗ ਰਹੇ ਨੇ ਬੇਅਦਬੀ। ਮਾਮਲਾ 12 ਜੂਨ ਦਾ ਹੈ, ਜਦੋਂ ਮਜੂਮਦਾਰ ਨੂੰ ਮਮਤਾ ਬੈਨਰਜੀ ਦੇ ਘਰ ਦੇ ਕੋਲ ਰੋਕਿਆ ਗਿਆ ਅਤੇ ਇਸ ਦੌਰਾਨ ਉਹਨਾਂ ਨੇ ਵੈਨ ਤੋਂ ਚੱਪਲ ਕੱਢੀ ਅਤੇ ਉਸ ਨੂੰ ਭੀੜ ਵਾਲੇ ਪਾਸੇ ਸੁੱਟ ਦਿੱਤਾ, ਜੋ ਇੱਕ ਸਿੱਖ ਦੀ ਪੱਗ ਦੇ ਉੱਤੇ ਜਾ ਕੇ ਡਿੱਗੀ, ਜਿਸ ਤੋਂ ਬਾਅਦ ਸਿੱਖ ਭਾਈਚਾਰੇ ਨੇ ਇਲਜ਼ਾਮ ਲਗਾਇਆ ਕਿ ਹਰਕਤ ਜਾਣਬੁੱਝ ਕੇ ਕੀਤੀ ਗਈ ਹੈ ਅਤੇ ਇਸ ਦੇ ਨਾਲ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਆਹਤ ਹੋਈਆਂ ਨੇ।
तो मेरा तो पहला है कि ऐसे मुद्दे होने ही नहीं चाहिए। कोई भी धर्म का बंदा हो, बंगाल में हमारी तो ये हेरिटेज है, ये ट्रेडिशन है, ये कल्चर है कि हम लोग एक दूसरे को रिस्पेक्ट करते हैं।
ਉਧਰ ਸੁਕਾਂਤ ਮਜੂਮਦਾਰ ਨੇ ਇਲਜ਼ਾਮਾਂ ਨੂੰ ਖਾਰਿਜ ਕੀਤਾ ਹੈ ਤੇ ਕਿਹਾ ਕਿ ਕੋਈ ਅਸਲੀ ਚੱਪਲ ਨਹੀਂ ਸੀ, ਬਲਕਿ ਚੱਪਲ ਦੇ ਸਾਈਜ਼ ਦਾ ਇੱਕ ਕਾਗਜ਼ ਸੀ ਜੋ ਉਹਨਾਂ ਨੇ ਪੁਲਿਸ ਵਾਲੇ ਪਾਸੇ ਸੁੱਟਿਆ ਸੀ।
वहां से हमने एक प्लेकार्ड फेंका, उस प्लेकार्ड में चप्पल था, चप्पल का फोटो था। अब किसके सिर में गिरा एक चप्पल का एक प्लेकार्ड आप ऐसे फेंकेंगे तो किसके सर पे जाके गिरेगा, ये तो किसी के कंट्रोल में रहता नहीं।
ਤਾਂ ਉੱਥੇ ਸੱਤਾਧਾਰੀ ਪਾਰਟੀ ਟੀਐਮਸੀ ਨੇ ਸਿੱਖਾਂ ਦਾ ਸਮਰਥਨ ਕਰਦੇ ਹੋਏ ਇਸ ਘਟਨਾ ਦੀ ਨਿੰਦਾ ਕੀਤੀ ਹੈ।
ये बहुत दुखद बात है। आज सुकांत मजूमदार को ये सब नहीं करना चाहिए, लेकिन ये भी बीजेपी का कल्चर है, हम क्या करें।
ਚੱਪਲ ਸੁੱਟਣ ਦੀ ਘਟਨਾ ਦਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਿਆਸੀ ਪਾਰਾ ਭਖਿਆ ਹੋਇਆ ਹੈ।